ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸਲਾਮ ਅਲੈਕਮ ਤੇ ਨਮਸਕਾਰ। ਜਿੱਦਾਂ ਕਿ ਤੁਹਾਨੂੰ ਪਤਾ ਜੀ, ਸਾਡਾ YouTube channel Sohni dharti punjab di, ਸਾਡਾ Facebook page Sohni dharti punjab di, ਤੇ ਉਸ ਦੇ ਉੱਤੇ ਅਸੀਂ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਹਾਂ। ਅਲੱਗ-ਅਲੱਗ ਟਾਈਮ ਦੇ ਉੱਤੇ ਅਸੀਂ ਸਮੇਂ ਦੇ ਅਨੁਸਾਰ ਜਿਸ ਤਰ੍ਹਾਂ ਦਾ ਸਮਾਂ ਹੋਵੇ ਉਸ ਤਰ੍ਹਾਂ ਦੀ ਗੱਲਬਾਤ ਕਰੀਦੀ ਹੈ। ਪਰ ਅੱਜ ਅਸੀਂ ਜੋ ਗੱਲਬਾਤ ਕਰਨ ਲੱਗੇ ਹਾਂ, ਉਹ ਅਸੀਂ ਇੱਕ ਲਾਈਫ ਦਾ ਜਿਹੜਾ ਆਪਣਾ ਇੱਕ ਸੰਘਰਸ਼ ਹੁੰਦਾ ਹੈ, ਉਹਦੇ ਤੇ ਇੱਕ ਗੱਲਬਾਤ ਜਿਹੜੀ ਉਹ ਸ਼ੁਰੂ ਕਰਨ ਲੱਗੇ ਹਾਂ। ਉਹਦੇ ਅਸੀਂ ਕਈ ਐਪੀਸੋਡ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਕੁਦਰਤ ਕਿਸ ਨੂੰ ਆਖਦੇ ਨੇ, ਕਿਉਂਕਿ ਜ਼ਿੰਦਗੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ ਨੇ, ਉਸੇ ਦੇ ਵਿੱਚੋਂ ਆਪਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਉਸੇ ਉਤਰਾਅ ਚੜ੍ਹਾਅ ਦੇ ਵਿੱਚੋਂ ਅੱਜ ਮੈਂ ਆਪਣਾ ਜਿਹੜਾ ਆਪਣੀ ਲਾਈਫ ਦਾ ਜਿਹੜਾ ਤਜਰਬਾ ਹੈ ਜਾਂ ਮੇਰੀ ਲਾਈਫ ਤੇ ਜਾਂ ਮੇਰੇ ਨਾਲ ਜਿਹੜੀ ਬੀਤੀ ਹੈ, ਉਹ ਮੈਂ ਜ਼ਰੂਰ ਸ਼ੇਅਰ ਕਰਨ ਲੱਗਾ। ਅੱਜ ਤੋਂ ਕੁਝ ਮਹੀਨੇ ਪਹਿਲਾਂ ਮੈਂ ਬਿਲਕੁਲ ਤੰਦਰੁਸਤ ਸੀਗਾ, ਤਕਰੀਬਨ 8 ਮਹੀਨੇ ਪਹਿਲਾਂ, ਤੇ ਇੱਥੋਂ ਮੈਂ ਬੜਾ ਵਧੀਆ ਖੁਸ਼ੀ ਖੁਸ਼ਹਾਲੀ ਕੈਨੇਡਾ ਮੂਵ ਹੋ ਗਿਆ ਤੇ ਪਰਿਵਾਰ ਨੂੰ ਵੀ ਉੱਥੇ, ਅੱਧਾ ਪਰਿਵਾਰ ਉੱਥੇ ਆ, ਤੇ ਕੋਸ਼ਿਸ਼ ਕੀਤੀ ਕਿ ਚਲੋ ਮੈਂ ਉਹਨਾਂ ਕੋਲ ਐਤਕੀ ਕੋਈ ਸਾਲ ਖੰਡ ਰਹੂੰਗਾ। ਸਾਰਾ ਕੁਝ ਬੜਾ ਵਧੀਆ ਚੱਲ ਰਿਹਾ ਸੀਗਾ, ਪਰ ਜਦੋਂ ਮੈਂ ਇੱਥੋਂ ਗਿਆ ਤੇ ਕੁਦਰਤ ਨੂੰ ਕੁਝ ਜਿਵੇਂ ਹੋਰ ਹੀ ਮਨਜ਼ੂਰ ਸੀ। ਥੋੜ੍ਹੇ ਦਿਨ ਬਾਅਦ ਜਾ ਕੇ ਉੱਥੇ ਮੈਨੂੰ ਪ੍ਰੋਬਲਮ ਆ ਗਈ। ਹਾਂ, ਮੈਨੂੰ ਫਿਸਚੂਲੇ ਦੀ ਪ੍ਰੋਬਲਮ ਆਈ ਬੜੀ ਤਕੜੀ। ਉੱਥੇ ਪਹਿਲੋਂ ਤਾਂ ਕੁਝ ਚਿਰ ਪਤਾ ਨਹੀਂ ਲੱਗਾ, ਫਿਰ ਪਤਾ ਲੱਗਾ। ਉਸ ਤੋਂ ਬਾਅਦ ਅਸੀਂ ਦਵਾਈ ਬੂਟੀ ਚਲੋ ਇੱਧਰੋਂ ਵੀ ਮੰਗਾਈ, ਉੱਧਰੋਂ ਵੀ, ਬੱਚੇ ਵੀ ਚਲੋ, ਬੜਾ ਲਾਈਫ ਜਿਹੜੀ ਉਹ ਇੱਕ ਡਿਫਰੈਂਟ ਮੋਡ ਤੇ ਚਲ ਗਈ। ਜਿਵੇਂ ਕਹਿੰਦੇ ਹੁੰਦੇ ਆ ਕਿ ਚੱਟ ਤੇ ਪੱਟ ਵਾਲੀ ਗੱਲ ਹੋ ਗਈ। ਤੇ ਉਸੇ ਦੇ ਵਿੱਚ ਉਸੇ ਦੌਰਾਨ ਅਸੀਂ 2 ਮਹੀਨੇ ਮੈਂ ਉੱਥੇ ਰਿਹਾ, ਚਲੋ ਦਵਾਈ ਬੂਟੀ ਕੀਤੀ। ਉਸ ਤੋਂ ਬਾਅਦ ਪਰਿਵਾਰ ਨੂੰ ਬੜਾ ਫਿਕਰ ਸੀਗਾ, ਬੱਚਿਆਂ ਨੂੰ ਵੀ ਬੜਾ ਫਿਕਰ ਸੀਗਾ ਵੀ ਕੀ ਸੋਚਿਆ, ਕੀ ਹੋ ਰਿਹਾ। ਉਸੇ ਦੇ ਵਿੱਚੋਂ ਨਿਕਲ ਕੇ ਐਦਾਂ ਹੋਇਆ ਕਿ ਵੱਡਾ ਮੇਰਾ ਬ੍ਰਦਰ, ਬਾਪੂ ਜਿਹੜੇ ਉਹ ਸਾਡੇ ਸਾਨੂੰ ਛੱਡ ਗਏ ਆ। ਤੇ ਵੱਡਾ ਵੀਰ ਜੀ ਉਹਨਾਂ ਨੇ ਮੈਨੂੰ ਮਤਲਬ ਪਰਸਨਲੀ ਸਖਤੀ ਨਾਲ ਇਹ ਕਿਹਾ ਕਿ ਬਈ ਤੂੰ ਜੋ ਮਰਜ਼ੀ ਹੋਵੇ ਤੂੰ ਵਾਪਸ ਆ ਜਾ। ਉੱਥੇ ਬੇਟਾ ਵੱਡਾ ਭਤੀਜਾ ਉਹ ਵੀ, ਤੇ ਉਹਨਾਂ ਨੇ ਵੀ, ਬਾਕੀ ਸਾਰੇ ਪਰਿਵਾਰ ਨੇ, ਫਿਰ ਇਹਨਾਂ ਨੇ ਥੋੜ੍ਹਾ ਜ਼ਿਆਦਾ ਜ਼ੋਰ ਦੇ ਕੇ ਕਿਹਾ। ਮੈਂ ਉੱਥੋਂ ਇਮੀਡੀਏਟਲੀ ਟਿਕਟ ਕਰਾ ਕੇ 2 ਮਹੀਨੇ ਬਾਅਦ ਵਾਪਸ ਆ ਗਿਆ।
ਆ ਕੇ ਇੱਥੇ ਆਪਰੇਟ ਕਰਾਏ, ਅੱਜ ਹੋਰ ਕਰਾ, ਕੱਲ੍ਹ ਹੋਰ, 4 ਲਗਾਤਾਰ ਆਪਰੇਟ ਹੋਏ, ਮੰਜੇ ਦੇ ਉੱਤੇ ਹੀ 7 ਮਹੀਨੇ ਲੰਘੇ। ਉਸੇ ਦੇ ਵਿੱਚ ਮੈਂ ਇਹੀ ਗੱਲ ਕਰਨੀ ਚਾਹੁੰਦਾ, ਵਾਪਸ ਤੁਹਾਨੂੰ ਜਿੱਥੇ ਲਿਆਉਣਾ ਚਾਹੁੰਦਾ ਕਿ ਕੁਦਰਤ ਕਿੰਨੀ ਬੇਅੰਤ ਹੈ, ਕਿ ਬੰਦਾ ਸੋਚਦਾ ਕੀ ਹੈ, ਹੁੰਦਾ ਕੀ ਹੈ। ਉਸ ਦੇ ਵਿੱਚ ਮੈਂ ਇੰਨੀ ਗੱਲ ਦੇ ਵਿੱਚ ਨਾਲ ਹੁਣ ਦੂਜੀਆਂ ਗੱਲਾਂ ਜਿਹੜੀਆਂ ਜੋੜਨੀਆਂ, ਉਹ ਜਦੋਂ ਬੰਦਾ ਮੰਜੇ 'ਤੇ ਪੈਂਦਾ ਹੈ, ਉਹਨੂੰ ਫਿਰ ਆਪਣੇ ਆਪ ਨਾਲ ਗੱਲ ਕਰਨ ਦਾ ਮੌਕਾ ਮਿਲਦਾ। ਉਹ ਆਪਣੇ ਆਪ ਨਾਲ ਗੱਲਾਂ ਕਰਦਾ, ਰੱਬ ਨਾਲ ਗੱਲਾਂ ਕਰਦਾ। ਅਤੇ ਉਸੇ ਦੇ ਵਿੱਚੋਂ ਜਿਹੜਾ ਤੁਹਾਡਾ ਜਿਹੜਾ ਤਜਰਬਾ ਜਿਹੜਾ ਨਿਕਲਿਆ ਜਾਂ ਮੈਂ ਜਿੱਥੇ ਮੈਂ ਪਹੁੰਚਿਆ, ਉਹੀ ਚੀਜ਼ਾਂ ਮੈਂ ਹੌਲੀ ਹੌਲੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਆਉਣ ਵਾਲੇ ਸਮੇਂ ਦੇ ਵਿੱਚ। ਉਹਦੇ ਵਿੱਚੋਂ ਨਿਕਲਿਆ ਇਹ ਹੈ ਕਿ ਵੇਖ ਲਓ, ਸਮੇਂ ਦੇ ਨਾਲ ਹਰ ਚੀਜ਼ ਜਿਹੜੀ ਹੈ ਉਹ ਬਦਲ ਜਾਂਦੀ ਹੈ। ਸਮੇਂ ਦੇ ਨਾਲ ਹਰ ਚੀਜ਼ ਜਿਹੜੀ ਹੈ ਨਾ ਉਹ ਬਦਲ ਜਾਂਦੀ ਹੈ। ਕਿਉਂ? ਕਿਉਂਕਿ ਕੁਦਰਤ ਜਿਹੜੀ ਉਹ ਬੜੀ ਬੇਅੰਤ ਆ, ਉਹ ਤੁਹਾਨੂੰ ਕਈ ਚੀਜ਼ਾਂ ਜਿਹੜੀਆਂ ਤੁਹਾਡੇ ਸਾਹਮਣੇ ਲਿਆਉਂਦੀ ਆ, ਉਹਦੇ ਨਾਲ ਤੁਸੀਂ ਦੇਖਦੇ ਜੇ ਤੁਹਾਡੇ ਨਾਲ ਜੋ ਬੀਤਦੀਆਂ। ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਕੋਈ ਰਾਹ ਪਿਆ ਜਾਣੇ, ਕੋਈ ਵਾਹ ਪਿਆ ਜਾਣੇ। ਉਹੀ ਮੈਂ ਫਿਰ ਜਦੋਂ ਵਾਹ ਪਿਆ, ਉਦੋਂ ਫਿਰ ਮੈਨੂੰ ਪਤਾ ਲੱਗਾ ਕਿ ਕੌਣ ਕਿੰਨਾ ਨੇੜੇ ਹੁੰਦਾ ਅਤੇ ਕੌਣ ਕਿੰਨਾ ਦੂਰ। ਮੇਰੇ ਆਪਣੇ ਪਰਿਵਾਰ ਨੇ ਮੇਰਾ ਬੜਾ ਸਾਥ ਦਿੱਤਾ ਅਤੇ ਮੇਰੀ ਸਿੰਘਣੀ ਨੇ ਮੇਰਾ ਬੜਾ ਸਾਥ ਦਿੱਤਾ, ਮੇਰੇ ਬੱਚਿਆਂ ਨੇ, ਮੇਰੇ ਪਰਿਵਾਰ ਨੇ, ਮੇਰੇ ਭਰਾ ਨੇ, ਮੇਰੀ ਮਾਈ ਹੈ, ਬਾਕੀ ਵੀ ਰਿਸ਼ਤੇਦਾਰ ਕੁਛ। ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਤੁਹਾਨੂੰ ਯਾਦ ਰਹਿੰਦੀਆਂ ਜ਼ਿੰਦਗੀ ਦੇ ਵਿੱਚ। ਬਾਹਰ ਵੀ ਮੇਰੇ ਬੜੇ ਦੋਸਤ ਨੇ, ਲਹਿੰਦੇ 'ਚ ਚੜ੍ਹਦੇ 'ਚ, ਉਹਨਾਂ ਨੇ ਵੀ ਬੜੀਆਂ ਦੁਆਵਾਂ ਕੀਤੀਆਂ। ਉਹਦੀਆਂ ਦੁਆਵਾਂ ਦੇ ਸਦਕੇ ਸਾਡਾ ਭਾਈ ਹੈ ਜਰਮਨੀ ਦੇ ਵਿੱਚ, ਜਿਸ ਬੰਦੇ ਦਾ ਚਲੋ ਬੜਾ ਰਿਕਾਰਡ ਹੈ ਕਿ ਉਹਨਾਂ ਨੇ ਰੋਜ਼ ਫੋਨ ਕਰਕੇ ਜਿਹੜਾ ਪੁੱਛਣਾ, ਬੜੀ ਵੱਡੀ ਗੱਲ ਹੁੰਦੀ ਹੈ ਆਪਣੀ ਮਸਰੂਫੀਅਤ ਦੇ ਵਿੱਚ, ਉਹ ਵੀ ਬਾਹਰ, ਕਿਉਂਕਿ ਮੈਂ ਬਾਹਰ ਰਿਹਾ, ਪਹਿਲੋਂ ਵੀ ਰਹਿ ਕੇ ਆਇਆ, 2-3 ਵਾਰ ਜਾ ਆਇਆ। ਉੱਥੇ ਕਿਸੇ ਕੋਲੇ ਮਤਲਬ ਰੋਟੀ ਖਾਣ ਦਾ ਟਾਈਮ ਜਿਹੜਾ ਉਹ ਨਹੀਂ ਹੁੰਦਾ, ਪਰ ਉਹਨਾਂ ਦੇ ਵਿੱਚੋਂ ਟਾਈਮ 'ਚੋਂ ਟਾਈਮ ਕੱਢ ਕੇ ਲਹਿੰਦੇ ਵਾਲਿਆਂ ਨੇ ਵੀ ਪੁੱਛਣਾ, ਚੜ੍ਹਦੇ ਵਾਲਿਆਂ ਨੇ ਵੀ, ਤੇ ਦੋਸਤਾਂ ਮਿੱਤਰਾਂ ਨੇ ਪੁੱਛਣਾ। ਪਰ ਇਹ ਹੈ ਕਿ ਉਹਦੇ ਵਿੱਚ ਤੁਸੀਂ ਜਦੋਂ ਮੰਜੇ 'ਤੇ ਪਏ ਹੁੰਦੇ ਨਾ, ਉਦੋਂ ਤੁਹਾਡਾ ਜਿਹੜਾ ਸਭ ਤੋਂ ਵੱਧ ਸਹਾਈ ਹੁੰਦਾ ਹੈ ਉਹ ਅਕਾਲ ਪੁਰਖ, ਉਹ ਮੇਰਾ ਸੋਹਣਾ ਰੱਬ, ਜਿਹਦੇ ਨਾਲ ਤੁਸੀਂ ਗੱਲਾਂ ਕਰਦੇ ਜੇ, ਜਿਹਦੇ ਕੋਲ ਤੁਸੀਂ ਆਪਣਾ ਦੁੱਖੜਾ ਰੋਂਦੇ ਜੇ। ਮੈਂ ਇਸੇ ਤਰੀਕੇ ਦੇ ਨਾਲ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕੀਤੀ, ਕਿਉਂਕਿ 4 ਆਪਰੇਟ ਲਗਾਤਾਰ ਹੋਣੇ, ਆਪਰੇਟ ਹੋਣਾ, ਮਹੀਨੇ ਬਾਅਦ ਠੀਕ ਹੋਣਾ, ਫੇਰ ਪ੍ਰੋਬਲਮ ਆ ਜਾਣੀ, ਫੇਰ ਆਪਰੇਟ ਹੋਇਆ, ਫੇਰ ਮਹੀਨੇ ਬਾਅਦ ਪ੍ਰੋਬਲਮ ਆ ਜਾਣੀ, ਠੀਕ ਹੋਣਾ। ਅੱਜ ਗੁਰੂ ਰਾਮਦਾਸ ਦੀ ਬੜੀ ਕਿਰਪਾ ਹੋਈ ਹੈ ਜਿਹੜਾ ਮੈਂ 8ਵੇਂ ਮਹੀਨੇ 'ਚ ਚਲੇ ਗਿਆ, ਪਰ ਮਹਾਰਾਜ ਨੇ ਮੇਰੀ 'ਤੇ ਮਿਹਰ ਕੀਤੀ।
ਗੁਰੂ ਰਾਮਦਾਸ ਪਾਤਸ਼ਾਹ ਨੇ ਤੇ ਮੈਂ ਅੱਜ ਨਵੰਬਰ 9 ਹੁਣ ਮੈਂ ਤੁਰਿਆ ਫਿਰਦਾ। ਪਰ ਉਹੀ ਗੱਲ ਉੱਥੇ ਮੋੜ ਕੇ ਜਿੱਥੇ ਮੈਂ ਤੁਹਾਨੂੰ ਲਿਆਉਣਾ ਚਾਹੁੰਦਾ ਵੀ ਕੁਦਰਤ ਕਿਸ ਨੂੰ ਆਖਦੇ ਨੇ। ਮੈਨੂੰ ਤੁਸੀਂ ਦੇਖ ਲਓ ਵੀ ਜਦੋਂ ਮੇਰਾ ਲਾਸਟ ਵਾਲਾ ਆਪਰੇਟ ਹੋਇਆ ਤੇ ਉਦੋਂ ਵੀ ਮੈਨੂੰ ਡਾਕਟਰ ਸਾਹਿਬ ਨੇ ਉੱਥੇ ਕਿਹਾ, ਜਦੋਂ ਮੇਰਾ ਆਪਰੇਟ ਕਰ ਰਹੇ, ਪਹਿਲਾਂ ਗੁਪਤਾ ਸਾਹਿਬ ਨੇ ਕੀਤਾ ਪੱਟੀ, ਫਿਰ ਪੱਟੀ ਵਾਲੇ ਨੇ ਜਿਹੜੇ ਉਹਨਾਂ ਨੇ ਅੰਮ੍ਰਿਤਸਰ ਉਹਨਾਂ ਦੇ ਹਸਪੀਟਲ ਲਈ ਫਿਰ ਮੈਨੂੰ ਚੌਥਾ ਆਪਰੇਟ ਜਿਹੜਾ ਮੇਰਾ ਕੀਤਾ, ਉਹ ਡਾਕਟਰ ਸੁਦਰਸ਼ਨ ਉਹਨਾਂ ਨੂੰ ਸੱਦਿਆ, ਉਹਨਾਂ ਨੇ ਆ ਕੇ ਕੀਤਾ, ਮਤਲਬ ਘੰਟਾ ਉਹਨਾਂ ਆਪਰੇਟ ਤੇ ਲਾਇਆ। ਉਦੋਂ ਮੈਂ ਲਾਸਟ ਮੂਮੈਂਟ ਤੇ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਪੂਰਾ ਆਪਣਾ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਅੰਤਰ ਧਿਆਨ ਹੋ ਕੇ ਉਹਨਾਂ ਨੂੰ ਜਪ ਰਿਹਾ ਸੀ ਜਦੋਂ ਆਪਰੇਟ ਵੀ ਹੋ ਰਿਹਾ ਸੀ। ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ, ਕਹਿੰਦੇ ਵੀ ਗੁਰੂ ਰਾਮਦਾਸ ਨੇ ਕਿਰਪਾ ਕਰਨੀ ਆ, ਬਾਕੀ ਜੇ ਆਪਾਂ ਕਹੀਏ ਤੇ ਮਤਲਬ ਸਾਡਾ ਕੰਮ ਆ ਕੋਸ਼ਿਸ਼ ਕਰਨਾ। ਤੇ ਉਹਨਾਂ ਨੇ ਵੀ ਜਦੋਂ ਮੈਨੂੰ ਇਹ ਗੱਲ ਕਹੀ, ਉਸ ਤੋਂ ਪਹਿਲਾਂ ਵੀ ਮੈਂ ਬੜਾ ਬਲੀਵ ਕਰਦਾ ਰੱਬ ਦੇ ਉੱਤੇ, ਕਿਉਂਕਿ ਮੈਂ ਗੁਰਸਿੱਖ ਹਾਂ ਤੇ ਗੁਰਸਿੱਖ ਨੂੰ ਹਰ ਇੱਕ ਨੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਉੱਤੇ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬੜਾ ਮਾਣ ਆ, ਕਿਉਂਕਿ ਸਾਡਾ ਪਿਓ ਆ ਤੇ ਪਿਓ ਦੇ ਉੱਤੇ ਹਰ ਬੰਦੇ ਨੂੰ ਮਾਣ ਹੁੰਦਾ, ਕਿਉਂਕਿ ਪਿਓ ਇੱਕ ਇਹੋ ਜਿਹੀ ਚੀਜ਼ ਹੁੰਦੀ ਆ ਜਿਹੜਾ ਉਹ ਮਤਲਬ ਬੰਦਾ ਤੁਸੀਂ ਮਤਲਬ ਇੱਕ ਅਲੱਗ ਜਿਹੀ ਦਿਸ਼ਾ 'ਚ ਚੱਲ ਜਾਂਦੇ ਜੇ ਜਦੋਂ ਤੁਹਾਡਾ ਪਿਓ ਤੁਹਾਡੇ ਨਾਲ ਹੁੰਦਾ। ਤੇ ਮੈਂ ਜਾਣਾ, ਦਵਾਈ ਲੈਣ ਜਾਣਾ, ਜਦੋਂ ਸਮਾਂ ਮਿਲਣਾ ਮੈਂ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ, ਚਲੋ ਕਿਉਂਕਿ ਦੂਜੇ ਬੰਨੇ ਭੀੜ ਹੁੰਦੀ ਸੀ, ਖਲੋਤਾ ਨਹੀਂ ਸੀ ਜਾਂਦਾ, ਤੇ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਮੈਂ ਚਲੇ ਜਾਣਾ, ਦਵਾਈ ਲੈ ਲੈਣੀ, ਆ ਜਾਣਾ। ਮਤਲਬ ਮੈਂ ਆਪਣੇ ਆਪ ਨਾਲ ਵੀ ਥੋੜ੍ਹਾ ਬਹੁਤਾ ਖਿਝਣਾ ਵੀ, ਪਰ ਗੁਰੂ ਰਾਮਦਾਸ ਕਿਰਪਾ ਕਰੇ ਮੇਰੇ ਪਰਿਵਾਰ 'ਤੇ ਵੀ ਮਹਾਰਾਜ ਮਿਹਰ ਭਰਿਆ ਹੱਥ ਰੱਖੇ, ਸਾਨੂੰ ਪਿਆਰ ਇਤਫਾਕ ਜਿਸ ਤਰ੍ਹਾਂ ਹੈ ਉਸ ਤਰ੍ਹਾਂ ਬਖਸ਼ੇ ਤੇ ਰਹਿੰਦੀ ਦੁਨੀਆ ਤੱਕ ਅਸੀਂ ਇੱਦਾਂ ਰਹੀਏ। ਪਰ ਉਹਦੇ ਨਾਲ ਨਾਲ ਮੇਰੀ ਸਿੰਘਣੀ ਦਾ ਵੀ ਬੜਾ ਰੋਲ, ਜਿਹਨੇ ਬੜਾ ਹਮਲ ਤੇ ਹੌਸਲੇ ਨਾਲ ਉਹਨੇ ਆਪਣੀ ਮੇਰੀ ਸੇਵਾ ਕੀਤੀ, ਦਵਾਈ ਲਾਉਣੀ ਦੋ ਦੋ ਤਿੰਨ ਤਿੰਨ ਟਾਈਮ ਤੇ ਬੜਾ। ਬਾਕੀ ਦੋਸਤ ਮਿੱਤਰ ਜਿਹੜੇ ਇੱਥੇ ਵੀ ਪਤਾ ਲੈਣ ਆਏ, ਜੇ ਮੈਂ ਉਹਨਾਂ ਨਾਲ ਕਈ ਵਾਰ ਖਿਝਣਾ, ਇੱਦਾਂ ਖਿਝਣਾ ਕਿ ਮਤਲਬ ਜਦੋਂ ਉਹਨਾਂ ਕਈ ਵਾਰ ਪੁੱਛਣਾ ਕਿੱਦਾਂ, ਤੇ ਮੈਂ ਕਹਿਣਾ ਨਹੀਂ ਹੁਣ ਮੰਮਾ ਮੁੱਕੇ 'ਤੇ ਹੀ ਆਇਓ ਤੁਸੀਂ ਉੱਦਾਂ, ਉਹਨਾਂ ਉਸੇ ਵੇਲੇ ਭੱਜੇ ਆਉਣਾ। ਉਹਦੇ ਵਿੱਚ ਘਰਿਆਲਿਓਂ ਸੀਗੇ ਸਰਦਾਰ ਅੰਗਰੇਜ਼ ਤੋਂ, ਖਹਿਰੇ ਆ ਮੇਰੇ ਵੀਰ ਡਾਕਟਰ ਮੈਡੀਕਲ ਸਟੋਰ ਵਾਲੇ ਬਾਵੇ ਹੁਣੀ, ਸੁੱਖ ਵੀ ਸੁੱਖ, ਦੂਜਾ ਉਹਨਾਂ ਦਾ ਛੋਟਾ ਉਹ, ਤੇ ਉਹਨਾਂ ਨੇ ਬੜਾ ਵਿਚਾਰਿਆਂ ਨੇ ਸਾਰਿਆਂ ਨੇ, ਹੋਰ ਮੇਰੇ ਸੱਜਣ ਮਿੱਤਰ ਬੜੇ ਜਿਨ੍ਹਾਂ ਨੇ ਵੀ ਕਿਤੇ ਸੁਣਨਾ, ਮੈਂ ਉਹਨਾਂ ਨੂੰ ਫੋਨ ਕਰਨਾ ਜਾਂ ਕਿਤੇ ਕਹਿਣਾ, ਕਿਤੇ ਪੱਟੀ ਤੋਂ ਨੇ, ਹਾਂ ਅਸੀਂ ਬੱਬੀ ਕਹਿੰਦੇ ਹਾਂ, ਮਨਜੀਤ ਗਿੱਲ, ਰਾਜੂ, ਬੜੇ ਸੱਜਣ ਉਹਨਾਂ ਆਉਣਾ ਜਦੋਂ ਮਤਲਬ ਦੁੱਖ ਵੰਡਾਉਣ ਆਉਂਦੇ ਨੇ ਮਿੱਤਰ, ਮੈਨੂੰ ਬੜਾ ਚੰਗਾ ਲੱਗਣਾ। ਪਰ ਮਹਿਸੂਸ ਹੋਣਾ ਜਦੋਂ ਮੇਰੀ ਤਨਹਾਈ ਜਦੋਂ ਰਾਤ ਤੁਹਾਨੂੰ ਪੈਣੀ, ਉਦੋਂ ਮੈਂ ਇਕੱਲੇ ਹੋਣਾ, ਮਤਲਬ ਪਰਿਵਾਰ ਨੇ ਸੌਂ ਜਾਣਾ, ਪਰ ਮਤਲਬ ਮੈਂ ਆਪਣੇ ਬਾਪੂ ਨੂੰ ਬੜਾ ਮੁਹੱਬਤ ਕਰਦਾ ਸੀ, ਉਹਨਾਂ ਨੂੰ ਮੈਂ ਬੜਾ ਯਾਦ ਕਰਨਾ।
ਤੇ ਕਈ ਵਾਰ ਮੈਂ ਇਕੱਲੇ ਮੇਰਾ ਮਨ ਵੀ ਭਰ ਆਉਣਾ, ਪਰ ਮੈਂ ਵਾਪਸ ਫੇਰ ਤੁਹਾਨੂੰ ਆਪਣੀਆਂ ਗੱਲਾਂ ਕਰਕੇ ਵਾਪਸ ਫੇਰ ਮੋੜ ਕੇ ਕੁਦਰਤ ਤੇ ਲਿਆਉਣਾ ਕਿ ਕੁਦਰਤ ਕਿਹਨੂੰ ਆਂਹਦੇ ਨੇ, ਕੁਦਰਤ ਕੀ ਆ, ਰੱਬ ਕੀ ਆ। ਕਿਉਂਕਿ ਰੱਬ ਇੱਕ ਐਸੀ ਸੁਪਰੀਮ ਪਾਵਰ ਆ ਜਿਹੜੀ ਉਹ ਚਿੱਟੇ ਨੂੰ ਕਾਲਾ ਤੇ ਕਾਲੇ ਨੂੰ ਚਿੱਟਾ ਕਰ ਸਕਦੀ। ਕਿਉਂਕਿ ਆਪਾਂ ਅਕਸਰ ਵੇਖਦੇ ਹਾਂ ਵੀ ਆਪਾਂ ਇਹ ਗੱਲਾਂ ਵੀ ਕਰਦੇ ਹੁੰਦੇ ਹਾਂ ਕਿ ਰੱਬ ਕੁਛ ਵੀ ਕਰ ਸਕਦਾ। ਉਹ ਚੀਜ਼ਾਂ ਮੈਂ ਪਹਿਲਾਂ ਵੀ ਇਹ ਚੀਜ਼ ਦਾ ਮੈਨੂੰ ਕੋਈ ਇਹਦੇ 'ਚ ਮਲਾਲ ਨਹੀਂ ਹੈ ਕਿ ਮੈਨੂੰ ਨਹੀਂ ਸੀ ਇਹ ਚੀਜ਼ਾਂ ਦਾ ਹੈਗਾ ਕਿ ਰੱਬ ਕੁਛ ਵੀ ਕਰ ਸਕਦਾ, ਪਰ ਆ ਹੁਣ ਮੇਰੇ ਇੱਕ ਹਿਸਾਬ ਦੀ ਹੱਥਾਂ 'ਤੇ ਸਰ੍ਹੋਂ ਜਮਾਉਣ ਵਾਲੀ ਗੱਲ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ। ਹੁਣ ਫਿਰ ਮੈਂ ਜਦੋਂ ਥੋੜ੍ਹਾ ਜ਼ਖਮ ਰਹਿ ਗਿਆ ਉਦੋਂ ਫਿਰ ਮੈਂ ਇਸ਼ਨਾਨ ਵੀ ਦੁੱਖ ਭੰਜਨੀ ਬੇਰੀ ਦੇ ਕਰਕੇ ਆਉਣੇ, ਚਲੋ ਲੱਕੜਾਂ ਕਰ ਲੈਣੀ, ਅਕਾਲ ਤਖਤ ਸਾਹਿਬ ਮੱਥਾ ਟੇਕ ਲੈਣਾ ਤੇ ਅਰਦਾਸ ਕਰਨੀ ਗੁਰੂ ਸਾਹਿਬ ਦੇ ਚਰਨਾਂ 'ਚ। ਤੇ ਕਈ ਵਾਰ ਅਰਦਾਸ ਕਰਦਿਆਂ ਕਰਦਿਆਂ ਮਨ ਇੰਨਾ ਭਿੱਜ ਜਾਂਦਾ ਵੀ ਅੱਖਾਂ ਨਮ ਹੋ ਜਾਣੀਆਂ ਕਿ ਗੁਰੂ ਸਾਹਿਬ ਹੁਣ ਕਿਰਪਾ ਕਰ। ਤੇ ਉਹੀ ਗੱਲ ਉੱਥੇ ਆਉਂਦੀ ਆ ਲਾਸਟ ਮੂਮੈਂਟ 'ਤੇ ਕਿ ਕੁਦਰਤ ਆ ਜਿਹੜੀ ਉਹ ਕੁਛ ਵੀ ਕਰ ਸਕਦੀ ਆ। ਤੇ ਇਸੇ ਦੇ ਵਿੱਚ ਰੱਬ ਨੇ ਮੇਰੇ 'ਤੇ ਮਿਹਰ ਕੀਤੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ, ਮੈਂ ਹੁਣ ਠੀਕ ਹੋਇਆ। ਹਾਂ, ਅਜੇ ਵੀ ਥੋੜ੍ਹੀ ਬਹੁਤੀ ਤਕਲੀਫ ਹੈਗੀ ਆ, ਪਰ ਜ਼ਖਮ ਰਾਜੀ ਹੋ ਗਿਆ। ਜ਼ਖਮ ਰਾਜੀ ਹੋਣ ਦੇ ਨਾਲ ਨਾਲ ਮੈਂ ਹੁਣ ਤੁਰਿਆ ਫਿਰਦਾ। ਤੇ ਹੁਣ ਮੈਂ ਕਈ ਵਾਰ ਬੱਚਿਆਂ ਨੂੰ ਕਹਿੰਦਾ ਵੀ ਯਾਰ ਮੈਂ ਨਹੀਂ ਆ ਕਰ ਦਿੰਦੇ, ਉਹ ਕਈ ਵਾਰ ਹੱਸਦੇ ਆ ਵੀ ਇੰਨਾ ਚਿਰ ਅੱਗੇ ਬੈਠਾ ਰਿਹਾ ਤੇ ਹੁਣ ਵੀ ਬੈਠਾ ਰਹਿ, ਕਿਉਂਕਿ ਉਹ ਮਤਲਬ ਉਹਨਾਂ ਨੂੰ ਇੱਕ ਚੀਜ਼ ਦਾ ਡਰ ਹੁੰਦਾ ਕਿ ਯਾਰ ਮਰਾ, ਕਿਉਂਕਿ ਜਿਹੜੀ ਜਗ੍ਹਾ 'ਤੇ ਮੇਰੇ ਆਪਰੇਟ ਹੋਏ ਪਿੱਛੇ ਬਿਲਕੁਲ ਲਾਸਟ ਮੂਮੈਂਟ 'ਤੇ ਜਿਹੜੀ ਜਗ੍ਹਾ ਆਪਾਂ ਫਲੂਇਡ ਵੀ ਪਾਸ ਕਰਨਾ ਉੱਥੋਂ ਦੀ, ਬੜਾ ਉਹ ਸਮਾਂ ਜਿਹੜਾ ਉਹ ਮਤਲਬ ਬੜਾ, ਕਿਉਂਕਿ ਜਿਹੜਾ ਦੁੱਖ ਆਉਣਾ ਨਾ, ਦੁੱਖ ਆਉਣਾ ਇੱਕ ਇਹੋ ਜਿਹੀ ਚੀਜ਼ ਆ। ਮੈਂ ਸਾਰੇ ਆਪਣੇ ਸੁਣਨ ਵਾਲੇ ਵੀਰਾਂ ਨੂੰ ਤੇ ਜਾਂ ਜਿਹੜੇ ਮੇਰੇ ਵੀਡੀਓ ਵੇਖਣਗੇ ਉਹਨਾਂ ਵੀਰਾਂ ਨੂੰ ਵੀ ਮੈਂ ਦੱਸਦਾ ਕਿ ਦੁੱਖ ਆਉਣ ਦਾ ਮਤਲਬ ਆ, ਮੈਂ ਕਈ ਵਾਰ ਸੁਣਦਾ ਹੁੰਦਾ ਸੀਗਾ ਬੜੇ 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 ਕਥਾਵਾਚਕ ਨੇ ਜਿਹੜੇ, ਜਾਂ ਮਸਕੀਨ ਜੀ ਹੋਣਾਂ ਨੂੰ ਵੀ ਤੁਸੀਂ ਕਿਤੇ ਸੁਣੋ, ਤੇ ਉਹਨਾਂ ਨੇ ਕਹਿਣਾ ਵੀ ਦੁੱਖ ਆਉਣ ਦਾ ਮਤਲਬ ਹੁੰਦਾ ਰੱਬ ਦੇ ਨੇੜੇ ਹੋਣਾ, ਕੁਦਰਤ ਦੇ ਨੇੜੇ ਹੋਣਾ। ਰੱਬ ਜਦੋਂ ਦੁੱਖ ਲਿਆਉਂਦਾ ਨਾ, ਉਦੋਂ ਕਈ ਵਾਰ ਸਾਨੂੰ ਇਹ ਮਹਿਸੂਸ ਹੁੰਦਾ ਕਿ ਰੱਬ ਨੇ ਸਾਡੇ ਨਾਲ ਕੋਈ ਧੱਕਾ ਕਰਤਾ, ਪਰ ਨਹੀਂ, ਇਹ ਵੀਰੋ ਤੁਸੀਂ ਸ਼ਾਇਦ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰੋਗੇ। ਮੈਂ ਮਹਿਸੂਸ ਕੀਤਾ, ਰੱਬ ਜਦੋਂ ਆਪਣੇ ਨੇੜੇ ਕਿਸੇ ਵੀਰ ਨੂੰ ਜਾਂ ਕਿਸੇ ਭੈਣ ਨੂੰ ਜਾਂ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਵੀ ਪ੍ਰਾਣੀ ਨੂੰ ਜੇ ਉਹ ਮੁਹੱਬਤ ਕਰਦਾ ਹੈ, ਰੱਬ ਮੁਹੱਬਤ ਕਰਦਾ ਹੈ, ਤੇ ਉਹਨੂੰ ਜ਼ਰੂਰ ਦੁੱਖ ਆਉਂਦਾ।
ਦੁੱਖ ਆਉਣ ਦੇ ਨਾਲ ਉਹ ਇੰਨਾ ਨੇੜੇ ਹੁੰਦਾ ਰੱਬ ਦੇ ਕਿ ਮਤਲਬ ਐਂ ਲੱਗਦਾ ਵੀ ਜਿਵੇਂ ਸਾਕਸ਼ਾਤ ਰੱਬ ਜਿਹੜਾ ਉਹ ਨਾਲ ਤੁਰਦਾ, ਰੱਬ ਨਾਲ ਬੰਦਾ ਗੱਲਾਂ ਕਰਦਾ, ਰੱਬ ਨਾਲ ਗੱਲਾਂ ਕਰਕੇ ਬੰਦਾ ਰੱਬ ਨਾਲ ਦੁੱਖੜੇ ਸੁਣਾਉਂਦਾ ਆਪਣੇ ਤੇ ਰੱਬ ਕੋਲੋਂ ਜਵਾਬ ਮਿਲਦਾ। ਕਿਉਂਕਿ ਕੁਦਰਤ ਜਿਹੜੀ ਬੜੀ ਬੇਅੰਤ ਆ, ਕਿਉਂਕਿ ਅਸੀਂ ਆਪਣੇ ਪਿਓ ਨਾਲ ਗੱਲਾਂ ਨਹੀਂ ਕਰਦੇ, ਸਾਨੂੰ ਆਪਣੇ ਪਿਓ ਨਾਲ ਗੱਲਾਂ ਕਰਨੀਆਂ ਚਾਹੀਦੀਆਂ। ਗੁਰੂ ਸਾਹਿਬ ਨੇ ਜਦੋਂ ਤੁਸੀਂ ਬਾਣੀ ਸੁਣੋ ਜਾਂ ਤੁਸੀਂ, ਕਿਉਂਕਿ ਮੈਨੂੰ ਪੜ੍ਹਨੀ ਨਹੀਂ ਆਉਂਦੀ ਪਰ ਮੈਂ ਸੁਣਦਾ, ਤੇ ਜਦੋਂ ਤੁਸੀਂ ਸੁਣੋ ਤੇ ਤੁਹਾਡੀ ਇਹ ਹਰ ਬਾਣੀ ਦਾ ਇੱਕ ਇੱਕ ਲਫ਼ਜ਼ ਆ ਜਿਹੜਾ ਤੁਹਾਨੂੰ ਇੱਦਾਂ ਕਈ ਵਾਰ ਮਹਿਸੂਸ ਹੋਊਗਾ ਕਿ ਜਿਹੜਾ ਉਹ ਲਫ਼ਜ਼ ਆ ਨਾ ਉਹ ਮਤਲਬ ਜਿਵੇਂ ਤੁਹਾਨੂੰ ਸੰਬੋਧਨ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ। ਮਤਲਬ ਤੁਸੀਂ ਇਹ ਇਮੈਜਿਨ ਕਰੋਗੇ ਕਿ ਤੁਹਾਨੂੰ ਐਂ ਲੱਗੂਗਾ ਕਿ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਗ੍ਰੰਥੀ ਸਿੰਘ ਜਾਂ ਕੋਈ ਕਥਾਵਾਚਕ ਪੜ੍ਹ ਰਿਹਾ ਜਾਂ ਕਿਸੇ ਵੀ ਵੀਰ ਕੋਲੋਂ ਤੁਸੀਂ ਸੁਣ ਰਹੇ ਜੇ, ਜਾਂ ਤੁਸੀਂ ਆਪ ਆਪਣੇ ਕਿਸੇ ਸੈੱਲਫੋਨ 'ਤੇ ਜਾਂ ਕਿਸੇ ਸਟੂਡੈਂਟ 'ਤੇ ਲਾ ਕੇ ਸੁਣ ਰਹੇ ਜੇ, ਉਹਦੇ ਵਿੱਚ ਤੁਹਾਨੂੰ ਐਂ ਮਹਿਸੂਸ ਹੋਊਗਾ ਕਿ ਜਿਵੇਂ ਹਰ ਗੱਲ ਜਿਹੜੀ ਉਹ ਤੁਹਾਡੇ ਲਈ ਤੇ ਤੁਹਾਨੂੰ ਕਹੀ ਜਾ ਰਹੀ ਹੈ। ਕਿਉਂਕਿ ਤੁਸੀਂ ਇੱਕ ਚੀਜ਼ ਦਾ ਬੜਾ ਤੁਹਾਨੂੰ ਹੋਊਗਾ ਕਿ ਇਹ ਜਦੋਂ ਤੁਸੀਂ ਸੁਣਨ ਲੱਗ ਜਾਂਦੇ ਜੇ, ਤੁਹਾਨੂੰ ਜਦੋਂ ਰਸ ਆਉਣ ਲੱਗ ਜਾਂਦਾ ਤੇ ਉਦੋਂ ਉਹ ਚੀਜ਼ ਦਾ ਇੱਕ ਬੜਾ ਬੜਾ ਡੂੰਘਾ ਅਸਰ, ਕਿਉਂਕਿ ਮੈਨੂੰ ਸਾਰੀ ਸਾਰੀ ਰਾਤ ਨੀਂਦ ਨਾ ਆਉਣੀ ਤੇ ਉਹਦੇ ਨਾਲ ਮੈਨੂੰ ਬੜਾ ਜ਼ਿਆਦਾ ਪੇਨ ਵੀ ਹੁੰਦੀ ਸੀ। ਤੇ ਮੈਂ ਆਪਣੇ ਆਪ ਨੂੰ ਕਦੀ ਕਈ ਵਾਰ ਮੈਂ ਇੱਥੋਂ ਤੱਕ ਮੇਰਾ ਮਤਲਬ ਮੈਂ ਚਲ ਗਿਆ ਸੀ ਇੱਕ ਹਿਸਾਬ ਦਾ ਡਿਪਰੈਸ਼ਨ 'ਚ ਜਾਣ ਵਾਲੀ ਗੱਲ। ਮੈਂ ਇਹ ਮਨ 'ਚ ਕਈ ਵਾਰ ਸੋਚਣਾ ਕਿ ਯਾਰ ਮੈਂ ਠੀਕ ਹੋ ਜਾਊਂ, ਮਤਲਬ ਐਦਾਂ ਦੀ ਕੰਡੀਸ਼ਨ ਜਿਹੜੀ, ਜੇ ਤੁਸੀਂ ਸੱਚੀ ਪੁੱਛੋ ਤਾਂ ਮੈਂ ਮਤਲਬ ਇੱਕ ਵਾਰ ਇਸ ਸਥਿਤੀ 'ਚ ਚਲ ਗਿਆ ਸੀ ਵੀ ਸ਼ਾਇਦ ਹੁਣ ਮੈਂ ਠੀਕ ਨਹੀਂ ਹੋਊਂਗਾ। ਤੇ ਮੈਂ ਆਪਣੇ ਆਪ ਨਾਲ ਗੱਲਾਂ ਕਰਨੀਆਂ ਤੇ ਮੈਂ ਕਈ ਵਾਰ ਮਨ 'ਚ ਸੋਚਣਾ ਕਿ ਯਾਰ ਹੁਣ ਬਸ। ਇਹੋ ਜਿਹਾ ਸਮਾਂ ਮੈਂ ਆਪਣੇ ਆਪ 'ਤੇ ਹੰਢਾਇਆ, ਪਰ ਉਸ ਸਮੇਂ ਨੇ ਮੈਨੂੰ ਸਿਖਾਇਆ, ਉਸ ਸਮੇਂ ਨੇ ਮੈਨੂੰ ਕੁਝ ਨਾ ਕੁਝ ਦਿੱਤਾ। ਕਿਉਂਕਿ ਹਮੇਸ਼ਾ ਆਪਾਂ ਕਹਿੰਦੇ ਹਾਂ, ਜਦੋਂ ਕਈ ਵਾਰ ਸਿਆਣਿਆਂ ਦੀਆਂ ਕਹਾਵਤਾਂ ਨੇ, ਕੋਈ ਕੰਮ ਵਿਗੜ ਜੇ ਤਾਂ ਉਹ ਕਹਿੰਦੇ ਵੀ ਜੋ ਹੋਇਆ ਚੰਗੇ ਲਈ ਹੋਇਆ। ਇਹੀ ਗੱਲ ਮੈਂ ਆਪਣੇ ਆਪ 'ਤੇ ਵੀ ਲਾਗੂ ਕਰਦਾ ਕਿ ਜੋ ਹੋਇਆ ਚੰਗੇ ਲਈ ਹੋਇਆ। ਪਰ ਮੈਨੂੰ ਰੱਬ ਦੇ ਨੇੜੇ ਕੀਤਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ। ਉਸ ਚੀਜ਼ ਨੇ ਮੈਨੂੰ ਇੱਕ ਇਹ ਚੀਜ਼ ਸਿਖਾਇਆ ਕਿ ਜਦੋਂ ਤੁਹਾਨੂੰ ਇਹ ਚੀਜ਼ਾਂ ਆਉਂਦੀਆਂ ਨੇ, ਉਦੋਂ ਤੁਸੀਂ ਤਨਹਾਈ 'ਚ ਤੁਹਾਡੇ ਕੋਲ ਬੜਾ ਸਮਾਂ ਹੁੰਦਾ ਹੈ ਰੱਬ ਨਾਲ ਗੱਲਾਂ ਕਰਨ ਦਾ, ਬਾਣੀ ਸੁਣਨ ਦਾ। ਤੁਹਾਨੂੰ ਮਤਲਬ ਇੱਕ ਮਤਲਬ ਤੁਸੀਂ ਸਾਰੇ ਰੁਝੇਵਿਆਂ ਦੇ ਵਿੱਚੋਂ, ਸਾਰੇ ਲੱਲੇ ਭੁੱਬਿਆਂ ਦੇ ਵਿੱਚੋਂ ਤੁਸੀਂ ਇੱਕ ਸ਼ਾਂਤ, ਕਿਉਂਕਿ ਤੁਹਾਡੇ ਕੋਲੇ ਤੁਹਾਨੂੰ ਇੱਕ ਮਤਲਬ ਰੱਬ ਮਤਲਬ ਆਪਣੇ ਨਾਲ ਜੋੜਨ ਵਾਸਤੇ ਇੱਕ ਠਹਿਰਾਅ ਵਾਲੀ ਜ਼ਿੰਦਗੀ, ਜਿਵੇਂ ਆਪਾਂ ਨਾ ਲਾਈਫ ਦੇ ਵਿੱਚ ਤੇਰੇ ਠਹਿਰਾਅ ਆ ਗਿਆ ਜਾਂ ਇੱਕ ਐਸੀ ਮੂਮੈਂਟ ਆਉਂਦੀ ਹੈ ਜਿੱਥੇ ਤੁਸੀਂ ਖਲੋ ਗਏ, ਉਹ ਇੱਕ ਐਸੀ ਮੂਮੈਂਟ ਸੀਗੀ ਜਿਹਦੇ ਵਿੱਚ ਮੈਂ ਐਂ ਖਲੋ ਗਿਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਵੀ ਫੇਰ ਜ਼ਰੂਰ ਗੱਲਾਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।